ਇਨਸਟਾਗ੍ਰਾਮ ਦੇ ਉੱਤੇ ਮਸ਼ਹੂਰ ਭਾਬੀ ਕਮਲਕੌਰ ਦੇ ਕਤਲ ਤੋਂ ਬਾਅਦ ਹੁਣ ਇੱਕ ਤੋਂ ਬਾਅਦ ਇੱਕ ਜਿਹੜੀਆਂ ਹੋਰ ਇਨਸਟਾਗ੍ਰਾਮ ਦੇ ਉੱਤੇ ਮਸ਼ਹੂਰ ਲੜਕੀਆਂ ਨੇ ਉਹਨਾਂ ਦੇ ਵਿੱਚ ਵੀ ਖੌਫ ਪੈਦਾ ਹੋ ਗਿਆ ਜਿਸ ਦੇ ਚੱਲਦੇ ਹੁਣ ਲਗਾਤਾਰ ਦੇਖਿਆ ਜਾ ਰਿਹਾ ਕਿ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਪ੍ਰੀਤ ਜੱਟੀ ਜੋ ਕਿ ਤਿਤਲੀ ਦੇ ਨਾਮ ਦੇ ਉੱਤੇ ਵੀ ਕਾਫੀ ਮਸ਼ਹੂਰ ਹੈ ਤਾਂ ਹੁਣ ਉਸ ਨੂੰ ਵੀ ਜਿਹੜੀ ਕਿ ਫੋਨ ਕਾਲ ਕਰਕੇ ਧਮਕੀਆਂ ਮਿਲ ਰਹੀਆਂ ਨੇ ਜਿਸ ਤੋਂ ਬਾਅਦ ਪ੍ਰੀਤ ਜੱਟ ਵੀ ਰੋਂਦੀ ਕਰ ਲੌਂਦੀ ਨਜ਼ਰਾਈ ਤੇ ਆਪਣੇ ਘਰ ਦੇ ਹਾਲਾਤਾਂ ਨੂੰ ਬਿਆਨ ਵੀ ਕੀਤਾ ਸਭ ਤੋਂ ਪਹਿਲਾਂ ਅਸੀਂ ਪ੍ਰੀਤ ਜੱਟ ਦੀਆਂ ਉਹ ਕਾਲ ਰਿਕਾਰਡਿੰਗ ਸੁਣੋ ਨੇ ਆ ਜੋ ਉਸ ਨੂੰ ਧਮਕੀ ਮਿਲੀ ਆ ਤੇ ਉਸ ਤੋਂ ਬਾਅਦ ਰੋ ਰੋ ਕੇ ਉਸ ਨੇ ਕੀ ਕਿਹਾ ਉਹ ਵੀ ਸੁਣਾਉਨੇ ਆ ਹਲੋ ਹਾਂਜੀ ਪ੍ਰੀਤ ਜੱਟੀ ਬੋਲਦੀ ਪਈ ਆ ਹਾਂਜੀ ਤੁਸੀਂ ਨਾ ਨੱਟ ਦੇ ਗੰਦਪੋਣੋਂ ਹਟਣਾ ਕਿ ਨਹੀਂ ਹਟਣਾ ਗੰਦ ਕਿਹੜਾ ਪਾਇਆ ਸੀ ਕਹਿਣੇ ਤੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰਕ ਦੀਆਂ ਕੱਲੀਆਂ ਬਠਿੰਡੇ ਦੀ ਨਹੀਂ ਪਾਰਕ ਦੀ ਨਾ ਬਠਿੰਡੇ ਦੀ ਨਹੀਂ ਬੋਧ ਆ ਰਹੀ ਹੈ। ਹਾਂਜੀ ਹੋਣੀ ਹੈ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਉਹ ਐਸਟਰੋਲਰਡੀ ਪ੍ਰਮੋਸ਼ਨ ਕਾਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀਆਂ ਨਾ ਹੁਣ ਮੈਨੂੰ ਕਿਉਂ ਮੈਨੂੰ ਟਾਰਚਰ ਕਰਦੇ ਪਏ ਹੋ ਯਾਰ। ਆਖੇ ਕਿਪਰੋ ਇੰਡੀਆ ਕੋ ਆ ਰਹੀ ਨਾ ਟੇ ਕਿਹੜੀ ਨੂੰ ਦੱਸੂ ਕੋਈ ਜੇ ਕੰਪਨੀ ਵਿੱਚ ਮੈਂ ਕੋਈ ਕਦੀ ਤੁਸੀਂ ਕੋਈ ਗਾਣਾ ਦੇ ਵੀਡੀਓ ਬਣਾਉਣਾਗੇ ਕਿਉਂ ਤੁਸੀਂ ਪੰਜਾਬ ਦਾ ਟੇਡਾ ਕਰਦੇ ਹਾਂ ਤੁਹਾਡਾ ਹੋਇਆ। ਨਾਰਮਲ Songਸ ਤੇ ਵੀਰੇ ਅੰਕਲ ਤੁਸੀਂ ਜੋ ਹੀ ਹੋ ਨਾਰਮਲ Songਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮਰਿਤਪਾਲ ਮੈਰੂਜੀ ਨਹੀਂ ਕਰ ਲੋ ਹੀ ਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦੋ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਬੈਨਡ ਹੀ ਆ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ ਇਹ ਗੱਲ ਮੈਂ ਮੰਨ ਲਈਗੀ ਅਮਿਤ ਪੰਜਾਬ ਦਾ ਡੇਰਾ ਕੋਈ ਨਹੀਂ ਕਰਦਾ ਵਾ ਤੁਸੀਂ ਚੰਗੀ ਐ ਕਾਦੀਆਂ ਟਿਕਤਾਉ ਤੇ ਇੰਸਟਾਗ੍ਰਾਮ ਆਏ ਚਲੋ ਠੀਕ ਹੈ ਤੁਸੀਂ ਕਿਹਾ ਤਾਂ ਨਹੀਂ ਕਿ ਮੈਂ ਆਪਣਾ ਪੇਜ ਬੰਦ ਕਰਦਾ ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਕਿ ਨਾ ਮੰਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਤੁਹਾਨੂੰ ਕੋਈ ਵੀ ਕੋਲੀ ਵਿੱਚ ਜਿਹੇ 100 ਰੁਪਏ ਦਾ ਵੀਡੀਓ ਨਹੀਂ ਪਾਈ ਜਾਏਗੀ ਤੁਹਾਨੂੰ ਮੈਂ ਦੱਸਦਾ ਬਟ ਇਦਾਂ ਨਹੀਂ ਨਾ ਅੰਕਲ ਮੇਰੇ ਘਰ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਦੀ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿੱਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਣ ਤਾਂ ਮੈਨੂੰ ਵੀ ਨਹੀਂ ਖਰਚਾ ਤਾਂ ਤੇ ਕਰਦਾ ਹੈਗਾ ਤੇਰਾ ਘਰ ਵਾਲਾ ਕੀ ਲੱਗਦਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆਗੇ ਮੈਂ ਬੰਦ ਕਰ ਦੂੰ ਮੈਂ ਸਾਰੇ ਕਾਊਂਟ ਬੰਦ ਕਰ ਦੂੰਗਾ ਮੈਂ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ 100 1.5 ਸਾਲ ਨੂੰ ਜਾਣਾ ਮੈਂ ਉਹਦੇ ਚੱਕ ਨੂੰ ਮੈਂ 100 1.5 ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ 1.5 ਸਾਲ ਨੂੰ ਜਾਣਾ ਤੇਰਾ ਘਰ ਵਾਲਾ ਧਿਆਨ ਦਾ ਕੰਮ ਕਰਦਾ ਅੱਜ ਤੱਕ ਉਹਦੇ ਕੋਈ ਜਾਣੀ ਹੈ ਫੋਨ 'ਚ ਕਿੰਨੀਆਂ ਫੋਟੋਆਂ ਧਿਆਨ ਨਾਲ ਹਥਿਆਰ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ ਕਿ ਤੇਰੇ ਪਰਾਲੇ ਨੇ ਗੱਲ ਖੁਦ ਬੈਠ ਕੀਤੀ ਗਈ ਆ ਕੀ ਕਿਹਾ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਹੀ ਉਹਨੇ ਇਹਨੂੰ ਖੁਦ ਇਹਨੇ ਸਭ ਕੁਝ ਰਖਾਇਆ ਵਗੀ ਆ ਦੇਖੋ ਮੈਂ ਕਿ ਆ ਬੰਦੇ ਕੋ ਮੈਂ ਖਿਆ ਰਹਿਣਾ ਵਾ ਬੰਦੇ ਨੂੰ ਮੈਂ ਦਿਨਾ ਵਾ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਵਾਂ ਮੈਨੂੰ ਹਥਿਆਰਾਂ ਨਾਲ ਪਰ ਪਲੀਜ਼ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨੂੰ ਪੁੱਛੋ ਪੁੱਛਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਹੈ ਲੋਟ ਫੋਟੋ ਜਿਹੜਾ ਇਹਨੇ ਇੱਥੇ ਰੱਖਿਆ ਹੋ ਸਭ ਕੋਈ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਕਿ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕਿਹੜਾ ਕਰ ਕਰਤਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸਾਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਲ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਉਂਦਾ ਮੈਂ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਕੱਟਣਾ टॉਰਚਰ ਕਰਦੇ ਪਏ ਨਾ ਕਿ ਤੂੰ ਅਸਟ੍ਰੋਲੋਜੀ ਪ੍ਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਐਸਟ੍ਰੋਲੋਜੀ ਪ੍ਰੋਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਵੀ ਨਮਿਤ ਪਰਵਾਰ ਨੇ ਵਰਨਿੰਗ ਦਿੱਤੀ ਉਹ 3-4 ਮਹੀਨੇ ਪਹਿਲਾਂ ਮੈਨੂੰ ਤੀਨ ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲਿਆ ਕੋਈ ਵੀ ਹੋ ਜੀ ਐਸਟ੍ਰੋਲੋਜੀ ਪ੍ਰੋਮੋਸ਼ਨ ਮੈਂ ਕੋਈ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੂਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਥੈਂਟਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਪਾਸੇ ਕੋ ਦੋ ਦਿਨ ਦਾ ਟਾਈਮ ਤੇ ਤੀਸਰੇ ਦਿਨ ਨਾ ਆਏ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਕਵਾਰ ਦੇਖਣਾ ਕੇ ਹੁਣ ਨਹੀਂ ਦੇਖਣਾ ਮੇਰਾ ਫਾਈਲ ਮੱਧ ਤਾਂ ਬੇ ਮੇਰਾ ਫਾਈਵ ਮਨ ਟੋਇਸ ਨਹੀਂ ਸੈਕਚੂਲ ਵਾਲੇ ਮੇਰੇ ਨਾ ਦਿਮਾਗ ਨੇ ਤੇ ਟੈਨਸ਼ਨ ਪੈਣਾ ਸਵੇਰ ਦੇ ਫੋਨ ਫੋਨ ਲੋੜ ਕੇ ਮੇਰਾ ਦਿਮਾਗ ਰਾਬ ਹੋ ਗਿਆ ਮੈਂ ਅੱਜ ਤੱਕ ਇਹ ਸੋਸ਼ਲ ਮੀਡੀਆ ਤੇ ਅਗੇ ਰਹੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੋਂ ਨਹੀਂ ਕਰਦੀ ਤੂੰ ਕਰਨੀ ਆ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਹੋ ਮੈਨੂੰ ਦੱਸੋ ਨਾ ਇਤੇ ਮੈਂ ਗਲਤ ਕੀਤੀ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਲਾ ਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਗੇਰੇ ਆਈ ਡਾਟਾ ਸ਼ਾਰਟਸ ਪਾ ਲਈ ਸ਼ਾਰਟ ਟਾਕ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾੜ ਜਾੜ ਕੇ ਦੁਖੀ ਕਰਦੇ ਪਏ ਜੇ ਨੋ ਕਾਲ ਦਾ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੇ ਅੱਜ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਕੋਈ ਕੋਈ ਕਈ ਉਹ ਤਾਂ ਹੋਰ ਪ੍ਰਾਈਵੇਟ ਪਰ ਸਿੰਪਲ ਵੀਡੀਓਜ਼ ਚ ਕਰਦੀ ਕਿੱਥੇ ਆ ਨਾ ਉਹ ਬਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਫਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਛੜਕਾਂ ਤੇ ਮੈਂ ਵੀ ਆ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬਾਅਦ ਉਹ ਆ ਕੇ ਵੀਡੀਓ ਅਪਲੋਡ ਕਰਦੀ ਹਾਂ ਉਹ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਜ਼ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਣ ਦਾ ਪਿਆ ਕੋਈ ਕੀ ਤੱਕ ਕਿਸੇ ਦਮ ਪਰ ਹੱਥ ਜੋੜ ਕੇ ਅਹ ਯਕੀਨਿਤ ਤਾਂ ਹੋਆ ਕਿ ਮੈਂ ਕਿਤੇ ਤੁਮ ਅਵੇ ਨਹੀਂ ਮੰਗਿੰਦੇ ਮੈਂ ਜ਼ਾਰੇ ਨੂੰ ਮੰਗਦੀ ਹਾਂ ਮੇਰੇ ਨੂੰ ਤਾਂ ਕਰਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਹੋਣੀ ਨਾ ਜਿਹੜੀ ਚੀਜ਼ ਤੋਂ ਮੈਂ ਕੀਤਾ ਮੈਂ ਹਰ ਚੀਜ਼ ਹਾਰ-ਬਾਰ ਰੁਕੀ ਨਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰ ਉਹ ਤਾਂ ਉਹ ਮੇਰੇ ਦੁੱਖ ਹੀ ਕੀਤਾ ਪਿਆ ਸੋ ਦੇਖਿਆ ਜਾਵੇ ਕਿ ਜਦੋਂ ਤੋਂ ਭਾਬੀ ਕਮਲਕੌਰ ਦੇ ਕਤਲ ਦੀ ਜ਼ਿੰਮੇਵਾਰੀ ਲੈ ਲਈ ਉਸ ਤੋਂ ਬਾਅਦ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਗਈ ਅਤੇ આરોપી ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤਾਂ ਦੂਜੇ ਪਾਸੇ ਹੁਣ ਜਿਹੜੀਆਂ ਹੋਰ ਇੰਸਟਾਗ੍ਰਾਮ ਦੇ ਉੱਤੇ ਗਲਤ ਵੀਡੀਓ ਪਾਉਂਦੇ ਸੀ ਉਹਨਾਂ ਦੇ ਵਿੱਚ ਡਰ ਦਾ ਖੋਫ ਪੈਦਾ ਹੋ ਗਿਆ ਹਾਲਾਂਕਿ ਉਹਨਾਂ ਵੱਲੋਂ ਮਾਫੀਆਂ ਤੱਕ ਵੀ ਮੰਗੀਆਂ ਗਈਆਂ ਨੇ ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਮੁਸੀਬਤਾਂ ਰੁਕ ਨਹੀਂ ਰਹੀਆਂ ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ